ਔਰ ਇਹ ਬੱਸ ਸਟੈਂਡ ਪੜਾਅ ਦੂਸਰਾ ਪਿੰਡ ਗਰਚਾ ਨਗਰ ਕੀਰਤਨ, ਇੱਥੇ ਵੀ ਫਲ ਫਰੂਟ ਦਾ ਜਿਹੜਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਆ ਔਰ ਸੇਵਾਦਾਰਾਂ ਵੱਲੋਂ ਵੀ ਜਿਹੜੀ ਆ ਉਹ ਸੇਵਾ ਬਾਖੂਬੀ ਨਿਭਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਫਲ ਫਰੂਟ ਦੇ ਤੁਸੀਂ ਦੇਖ ਸਕਦੇ ਹੋ ਪੇਟੀਆਂ ਦੀਆਂ ਪੇਟੀਆਂ ਭਰੀਆਂ ਪਈਆਂ ਨੇ। ਔਰ ਇਹ N R I Baljit Singh Garcha ਔਰ ਇਹਨਾਂ ਦੇ ਜਿਹੜਾ ਇੱਥੇ ਦਫ਼ਤਰ ਆ, ਇੱਥੋਂ ਇਹ ਜਿਹੜਾ ਇਹ ਲ- ਇਹ ਫਲ ਫਰੂਟ ਦਾ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਤੁਸੀਂ ਦੇਖ ਸਕਦੇ ਹੋ ਇਹ ਸੇਬਾਂ ਦੀਆਂ ਪੇਟੀਆਂ ਦੇਖ ਸਕਦੇ ਹੋ, ਕਿੰਨੂ ਦੇਖ ਸਕਦੇ ਹੋ, ਕੇਲੇ ਦੇਖ ਸਕਦੇ ਹੋ ਔਰ ਇਹ ਜਿਹੜਾ ਫਲ ਫਰੂਟ ਦਾ ਲੰਗਰ ਆ ਪੜਾਅ ਦੂਜੇ ਤੇ ਜਿਹੜਾ ਇਹ ਵਰਤਾਇਆ ਜਾ ਰਿਹਾ। ਇਹ ਪੜਾਅ ਦੂਸਰਾ ਪੜਾਅ ਹੈਗਾ। ਤੁਸੀਂ ਦੇਖ ਸਕਦੇ ਹੋ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਕਿ ਇੱਥੇ ਪਚਾਨਵੇਂ ਪਰਸੈਂਟ ਜਿਹੜੇ ਐਨ ਆਰ ਆਈ ਹੈਗੇ ਆ, ਵਿਦੇਸ਼ ਤੋਂ ਆਏ ਨੇ, ਉਹ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਇਹ ਪੜਾਅ ਬੱਸ ਸਟੈਂਡ ਤੇ ਜਿਹੜਾ ਇਹ ਦੂਸਰਾ ਹੈਗਾ ਆ ਜੀ। ਔਰ ਤੁਸੀਂ ਦੇਖ ਪਾ ਰਹੇ ਹੋ, ਤੁਸੀਂ ਦੇਖ ਸਕਦੇ ਆ ਬੱਸ ਸਟੈਂਡ ਗਰਚਾ ਦੇ ਉੱਪਰ ਜਿਹੜਾ ਇਹ ਪੜਾਅ ਹੈਗਾ, ਦੂਜਾ ਪੜਾਅ ਹੈਗਾ। ਇਹ Mohan Singh Garcha N R I ਨੇ ਇਹ ਹਰ ਸਾਲ ਜਿਹੜਾ ਆ ਇੱਥੇ ਜਿਹੜਾ ਲੰਗਰ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਇਹ ਪਕੌੜਿਆਂ ਦਾ ਜਿਹੜਾ ਲੰਗਰ ਆ ਇਹ ਇਹਨਾਂ ਵੱਲੋਂ ਜਿਹੜਾ ਇਹ ਲਗਾਇਆ ਜਾਂਦਾ ਹੈ। ਔਰ ਉਹ ਤੁਸੀਂ ਦੇਖ ਸਕਦੇ ਹੈਗੇ ਆ ਕਿ ਹਰ ਸਾਲ ਜਿਹੜਾ ਆ ਇੱਥੇ ਵਿੱਕੀ ਹਲਵਾਈ ਜਿਹੜਾ ਆ ਉਹ ਉਹਨਾਂ ਵੱਲੋਂ ਜਿਹੜਾ ਆ ਕਿ ਇਹ ਪ- ਪ- ਚਾਹ ਪਕੌੜੇ ਜਿਹੜੇ ਆ ਇਹ ਕੀ ਬਣਾਏ ਗਏ ਨੇ ਔਰ ਮੋਹਨ ਸਿੰਘ ਗਰਚਾ ਵੱਲੋਂ ਜਿਹੜਾ ਹੈ ਕਿ ਇਹ ਲੰਗਰ ਲਗਾਇਆ ਗਿਆ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਅ, ਲੱਗੇ ਹੋਏ ਨੇ। ਔਰ ਕਿਸੇ ਨੇ ਕੈਟਰਿੰਗ ਤੇ ਵਿਆਹ ਸ਼ਾਦੀਆਂ ਤੇ ਕੋਈ ਪ੍ਰੋਗਰਾਮ ਦੇ ਉੱਪਰ ਬੁਕਿੰਗ ਕਰਾਣੀ ਹੋਵੇ ਤਾਂ ਇਹ ਵਿੱਕੀ ਹਲਵਾਈ ਜੀ, ਆਪਣਾ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਤਰਵੰਜਾ ਤਿਰਾਸੀ ਇੱਕ ਸੌ ਤੇਤੀ।
ਬਿਲਕੁਲ ਜੀ, ਇਸ ਨੰਬਰ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਇਹ ਜਿਹੜਾ ਹੈਗਾ ਜੂਸ ਦਾ ਜਿਹੜਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈਗਾ ਆ ਗੁਰਪਾਲ ਸਿੰਘ, ਹਰਜਿੰਦਰ ਸਿੰਘ, ਹਰਜਿੰਦਰ ਹਰਜਿੰਦਰ ਸਿੰਘ ਗਰਚਾ ਐਨ ਆਰ ਆਈ ਅਮਨਾ ਜਿਹਨੂੰ ਕਹਿੰਦੇ ਨੇ, ਉਹਨਾਂ ਵੱਲੋਂ ਜਿਹੜਾ ਇਹ ਜੂਸ ਦਾ ਲੰਗਰ ਪੜਾਅ ਨੰਬਰ ਦੋ ਦੇ ਉੱਪਰ ਜਿਹੜਾ ਆ ਇਹ ਤੁਸੀਂ ਦੇਖ ਸਕਦੇ ਹੋ ਕਿ ਲਗਾਇਆ ਜਾ ਗਿਆ ਆ। ਔਰ ਕੁਲਵਿੰਦਰ ਸਿੰਘ ਗਰਚਾ ਤੇ ਵਿੱਕੀ ਹਲਵਾਈ ਆਪਸ ਵਿੱਚ ਕੋਈ ਸਲਾਹ ਮਸ਼ਵਰਾ ਕਰਦੇ ਹੋਏ। ਇਹ ਪੜਾਅ ਨੰਬਰ ਦੋ ਬੱਸ ਸਟੈਂਡ ਦੀਆਂ ਤੁਸੀਂ ਜਿਹੜੀਆਂ ਆ ਨਗਰ ਕੀਰਤਨ ਦੇ ਦੌਰਾਨ ਤਸਵੀਰਾਂ ਦੇਖ ਰਹੇ ਹੋ। ਔਰ ਬੱਸ ਸਟੈਂਡ ਪੜਾਅ ਦੂਸਰਾ। ਪੜਾਅ ਨੰਬਰ ਦੋ ਤੇ ਇਹ ਨਗਰ ਕੀਰਤਨ ਆ ਰਿਹਾ ਆ।
ਸਿਧ ਪਾਈ ਅਬ ਤੋ ਜ਼ਰੇ ਜ਼ਰੇ ਸਿਧ ਪਾਈ ਲੀਨੋ ਹਾਥ ਸਥੋਰਾ ਜਗਮਗ ਸਾਧ ਪਰ ਪ੍ਰਗਟ ਹੋਇਆ ਤੋ ਕਿਆ ਮਾਇਆ।
ਔਰ ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਨੂੰ ਜਿਹੜਾ ਆ ਕਿ ਉਹ ਡਿਵਾਈਡ ਕਰ ਰਹੇ ਨੇ, ਮਤਲਬ ਆ ਕਿ ਰਸ਼ ਜਿਹੜਾ ਆ ਬਹੁਤ ਹੈਗਾ। ਨੌਜਵਾਨਾਂ ਵੱਲੋਂ ਟ੍ਰੈਫਿਕ ਨੂੰ ਵੀ ਜਿਹੜਾ ਆ ਉਹ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਨੇ, ਕਿਉਂਕਿ ਰਸ਼ ਕਾਫੀ ਜ਼ਿਆਦਾ ਆ ਨਗਰ ਕੀਰਤਨ ਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਵੀ ਇਸ ਮੌਕੇ ਤੇ ਜਿਹੜੇ ਆ ਉਹ ਪਹੁੰਚੇ ਹੋਏ ਨੇ। ਔਰ ਗੋਰਾ ਸਟੂਡੀਓ, ਕਿਸੇ ਨੇ ਵੀ ਵਿਆਹ ਸ਼ਾਦੀ ਤੇ ਕੋਈ ਪ੍ਰੋਗਰਾਮ ਕਰਵਾਉਣਾ ਹੋਵੇ, ਵੀਡੀਓ ਬਣਾਉਣੀ ਹੋਵੇ, ਇਹ ਰਜਿੰਦਰਾ ਸਟੂਡੀਓ ਗਰਚਾ ਨਾਲ ਕੰਟੈਕਟ ਕਰ ਸਕਦੇ ਹੋ। ਔਰ ਬੱਸ ਸਟੈਂਡ ਤੇ ਜਿਹੜਾ ਇਹ ਨਗਰ ਕੀਰਤਨ ਆ ਉਹ ਪਹੁੰਚ ਚੁੱਕਾ ਆ।
ਕੋਟੇ ਬਾਣਜ ਬਣ ਲਿਆ, ਕੋਟੇ ਬਾਣਜ ਬਣ ਲਿਆ,
ਉੱਤੇ ਵਸ ਬਣਾ ਦਿਏ, ਉੱਤੇ ਵਸ ਬਣਾ ਦਿਏ।
ਕੋਟੇ।
ਨਾਮ ਕਹੋ, ਨਾਮ ਕਹੋ, ਨਾਮ ਕਹੋ, ਨਾਮ ਕਹੋ, ਸਤਨਾਮ ਹਰ ਪੈ ਨਾਮ ਕਹੋ।
ਕੋਟੇ ਕੋਟਕ ਮਾਵਣਾ, ਕੋਟੇ ਕੋਟਕ ਮਾਵਣਾ,
ਕੋਟੇ ਕੋਟਕ ਮਾਵਣਾ, ਕੋਟੇ ਕੋਟਕ ਮਾਵਣਾ,
ਕੋਟੇ ਕੋਟਕ ਮਾਵਣਾ, ਕੋਟੇ ਕੋਟਕ ਮਾਵਣਾ।
ਕੋਟੇ ਕੋਟਕ।
ਕਹੋ ਚਤਲਾਏ।
ਤਾਂ ਕਿ ਸਟੇਜ ਦੀ ਕਾਰਵਾਈ ਆਰੰਭ ਕੀਤੀ ਜਾ ਸਕੇ। ਜਿਨ੍ਹਾਂ ਪਰਿਵਾਰਾਂ ਵੱਲੋਂ ਲੰਗਰ ਵਰਤਾਏ ਜਾਂਦੇ ਹਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਸੇਵਾਦਾਰਾਂ ਨੂੰ ਚੁੱਪ ਦਾ ਦਾਨ ਬਖਸ਼ਣ, ਸੰਗਤਾਂ ਨੂੰ ਬੈਠਣ ਦੀ ਕਿਰਪਾਲਤਾ ਕਰਨ ਜੀ। ਹੁਣ ਸਾਡੇ ਇਸ ਸਟੇਜ ਤੇ ਸਰਦਾਰ ਸਤਿਆਰਯੋਗ ਗਿਆਨੀ ਪਰਮਿੰਦਰ ਸਿੰਘ ਜੀ ਅਮੋਲਕ ਢਾਡੀ ਜਥਾ।
ਪੰਤਾਲੀ ਮਿੰਟ।
ਔਰ ਬੱਸ ਸਟੈਂਡ ਤੇ ਪੜਾਅ ਨੰਬਰ ਦੋ ਤੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਿ ਪਕੌੜਿਆਂ ਦਾ ਲੰਗਰ ਲੱਗਾ ਹੋਇਆ ਆ, ਜੂਸ ਦਾ ਤੁਹਾਨੂੰ ਦਿਖਾ ਚੁੱਕੇ ਆ ਔਰ ਫਲ ਫਰੂਟ ਦਾ ਵੀ ਤੁਹਾਨੂੰ ਦਿਖਾ ਚੁੱਕੇ ਆ। ਚਲੋ ਚੱਲਦੇ ਆ ਜਿੱਥੇ ਜੂਸ ਦਾ ਜਿਹੜਾ ਲੰਗਰ ਆ ਉਹ ਲੱਗਾ ਹੋਇਆ ਆ। ਪੜਾਅ ਨੰਬਰ ਦੋ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਪਾ ਰਹੇ ਹੋ ਔਰ ਬੱਚੇ ਤੁਸੀਂ ਦੇਖ ਸਕਦੇ ਹੋ ਕਾਫੀ ਖੁਸ਼ ਨੇ, ਆਨੰਦ ਮਾਣ ਰਹੇ ਨੇ। ਔਰ ਆਹ ਤੁਸੀਂ ਦੇਖ ਸਕਦੇ ਆ ਕਿ ਜੂਸ ਦਾ ਜਿੱਥੇ ਲੰਗਰ ਲੱਗਾ ਹੋਇਆ ਹੈ ਕਿੰਨਾ ਰਸ਼ ਹੈਗਾ, ਸੇਵਾਦਾਰਾਂ ਵੱਲੋਂ ਵੀ ਬਾਖੂਬੀ ਸੇਵਾ ਨਿਭਾਈ ਜਾ ਰਹੀ। ਔਰ ਆਹ ਤੁਸੀਂ ਜੂਸ ਦਾ ਜਿੱਥੇ ਲੰਗਰ ਵਰਤਾਇਆ ਜਾ ਰਿਹਾ ਹੈਗਾ, ਇਹ ਤੁਸੀਂ ਪੜਾਅ ਨੰਬਰ ਦੋ ਦੇ ਉੱਪਰ ਦੇਖ ਸਕਦੇ ਹੋ ਔਰ ਕਾਫੀ ਰਸ਼ ਜਿਹੜਾ ਆ ਕਿ ਉਹ ਤੁਸੀਂ ਦੇਖ ਸਕਦੇ ਹੋ। ਔਰ ਇੱਥੇ ਜਿਹੜਾ ਕਿ ਜੂਸ ਵਰਤਾਇਆ ਜਾ ਰਿਹਾ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਆ ਇੱਥੇ ਰਸ਼ ਆ, ਸੇਵਾਦਾਰਾਂ ਵੱਲੋਂ ਵੀ ਬਾਖੂਬੀ ਸੇਵਾ ਨਿਭਾਈ ਜਾ ਰਹੀ ਆ। ਔਰ ਇਸ ਸਥਾਨ ਤੇ ਪਕੌੜਿਆਂ ਦਾ ਜਿਹੜਾ ਆ ਲੰਗਰ ਆ ਉਹ ਲੱਗਾ ਹੋਇਆ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਹੈ ਕਿ ਇੱਕ ਇੱਕ ਦ੍ਰਿਸ਼ ਤੁਹਾਨੂੰ ਦਿਖਾਇਆ ਜਾਵੇ। ਔਰ ਦੇਖ ਪਾ ਰਹੇ ਹੋ ਤੁਸੀਂ ਇਹ ਪੜਾਅ ਦੂਸਰਾ ਬੱਸ ਸਟੈਂਡ ਗਰਚਾ। ਔਰ ਇੱਧਰ ਫਲ ਫਰੂਟ ਦਾ ਜਿਹੜਾ ਲੰਗਰ ਆ ਉਹ ਵਰਤਾਇਆ ਜਾ ਰਿਹਾ ਆ, ਤੁਸੀਂ ਦੇਖ ਪਾ ਰਹੇ ਹੋ ਕੇਲੇ, ਸੇਬ ਇਹ ਲੰਗਰ ਵਰਤਾਉਂਦੇ ਹੋਏ ਤੁਸੀਂ ਦੇਖ ਔਰ ਕੇਲਿਆਂ ਵਰਤਾਏ ਜਾ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤਨ ਤਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਆਗਿਆ ਭਈ ਅਕਾਲ ਕੀ ਕਬੀ ਚਲਾਇਓ ਬੰਦੇ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਤੇਰੇ ਕਲਗੀ ਵਾਲੇ ਸਤਿਗੁਰ ਸੱਚਿਆ ਰੋਂਦੇ ਪੰਡਤ ਲੇਖਕ ਦੇ ਸਹਾਰੇ ਦਾ ਦੁਖੀਆਂ ਦੀ ਮੁਗਲਾਂ ਦੀ ਝੰਡਾ ਉਦੋਂ ਆਜ਼ਾਦੀ ਦਾ ਤੂੰ ਆਪ ਚਲਾਇਆ, ਝੰਡਾ ਉਦੋਂ ਆਜ਼ਾਦੀ ਦਾ ਤੂੰ ਆਪ ਚਲਾਇਆ। ਭਾਰਤ ਵਰਸ਼ ਨੇ ਮਾਰੀ ਜਦੋਂ ਗੁਲਾਮੀ ਮੁਗਲਾਂ ਦੀ, ਝੰਡਾ ਉਦੋਂ ਆਜ਼ਾਦੀ ਦਾ ਸਿੱਖੀ ਦਾ ਜੋ ਲਾਇਆ ਤੇਰੇ ਪੁੱਤਰਾ ਉਸ ਨੂੰ। ਬੁੱਢਾ ਸਿੱਖੀ ਦਾ ਜੋ ਲਾਇਆ ਬਾਬੇ ਨਾਨਕ ਨੇ, ਤੇਰੇ ਪੁੱਤਰਾ ਉਸ ਨੂੰ ਖੂਨ ਦਾ ਪਾਇਆ। ਤੂੰ ਮਾਇਆ ਮੱਛ ਜਾਲੇ ਤੁਸਦੇ ਵੇਖ ਕੇ, ਪੱਥਰ ਦਿਲ ਨੇ ਵੀ ਫਿਰ ਨੈਣੋਂ ਨੀਰ ਬਹਾਇਆ, ਪੱਥਰ ਦਿਲ ਨੇ ਵੀ ਫਿਰ ਨੈਣੋਂ ਨੀਰ ਬਹਾਇਆ। ਤੇਰਾ ਅੰਮ੍ਰਿਤ ਜਿਸਨੇ ਛਕਿਆ ਖੰਡੇ ਧਾਰ ਦਾ, ਉਹਨਾਂ ਕੋ ਪਰ ਸਿਰ ਦਾ ਕੇਸਾ ਸੜੇ ਰਹਾ।
ਭਰਾਵਾ, ਸਿੱਧੀਆਂ ਜਾਈ ਜਾਣ ਦੋ, ਐਵੇਂ ਕਿਹੜਾ ਚੱਕਣਾ ਜਗਦੇ ਸਾਰੋਂ ਕਰਦੇ ਨੇ ਜਾ ਕੇ ਰਾਮ ਲੈਣਾ ਹੋਇਆ।
ਨਾਲੇ ਨੂੰ ਆਉਂਦਾ ਵੀ ਹੈਗਾ।
ਭਰਾਵਾ, ਸਿੱਧੀਆਂ ਜਾਈ ਜਾਣ ਦੋ, ਐਵੇਂ ਕਿਹੜਾ ਚੱਕਣਾ ਜਗਦੇ।
ਆਣਦੇ ਯਾਰ, ਆਣਦੇ ਯਾਰ, ਆਣਦੇ।
ਤੇ ਜੇ ਹੁਣ ਵਾਲਾ ਕਹਿ ਦੇਵੇ ਕਿ ਮੈਂ ਨੀਵੀਆਂ ਲੱਤਾਂ ਵਾਲਾ ਨਾ ਛਿਲਕਾ ਹਾਂ, ਤੇ ਸਭ ਨੂੰ ਧੱਕੇ ਮਾਰ ਕੇ ਦਰਬਾਰ ਤੋਂ ਬਾਹਰ ਕੱਢ ਦਿੱਤਾ ਜਾਂਦਾ, ਅੰਦਰ ਆਉਣ ਦੀ ਆਗਿਆ ਨਹੀਂ, ਅੰਦਰ ਆਉਣ ਦੀ ਆਗਿਆ ਨਹੀਂ। ਤੇ ਜਿਹੜਾ ਦੂਜਾ ਦਰਬਾਰ ਹੈ ਜੋਗੀਆਂ ਦਾ, ਉਹਦੇ ਬਾਹਰ ਵੀ ਇੱਕ ਪਹਿਰੇਦਾਰ ਖੜਾ ਹੈ,
ਜਿਹੜਾ ਦਰਬਾਰ ਦੇ ਅੰਦਰ ਆਉਣਾ ਚਾਹੁੰਦਾ ਹੈ, ਉਹਨੂੰ ਸਵਾਲ ਪੁੱਛਿਆ ਜਾਂਦਾ, ਭਲਿਆ ਜੇ ਜੋਗ ਮਤਲਬ ਆਉਂਦਾ ਅੰਦਰ ਆ ਜਾ, ਜੇ ਜੋਗ ਮਤਲਬ। ਕੋਈ ਮੰਤਰੀ ਨਹੀਂ ਖੜਾ, ਕੋਈ ਸੰਤਰੀ ਨਹੀਂ ਖੜਾ। ਇਹ ਗੁਰੂ ਨਾਨਕ ਦਾ ਵਿਲੱਖਣ ਦਰਬਾਰ ਹੈ। ਇਸ ਦਰਬਾਰ ਦੇ ਅੰਦਰ ਜਿਹੜਾ ਮਰਜ਼ੀ ਕਰਕੇ ਆ ਜਾਏ, ਊਚ ਆ ਜਾਏ, ਨੀਚ ਆ ਜਾਏ, ਹਿੰਦੂ ਆ ਜਾਏ, ਮੁਸਲਮਾਨ ਆ ਜਾਏ, ਜੈਨੀ ਆ ਜਾਏ, ਬੋਧੀ ਆ ਜਾਏ, ਸਾਰਿਆਂ ਨੂੰ ਇੱਕ ਬਰਾਬਰ ਦਾ ਪਿਆਰ ਮਿਲਦਾ। ਇਸ ਗੁਰੂ ਨਾਨਕ ਦੇ ਦਰ ਤੇ ਰੋਜ਼ ਕੀਰਤਨ ਹੁੰਦਾ ਹੈ। ਖੱਤਰੀ ਬ੍ਰਾਹਮਣ ਸ਼ੂਦਰ ਵੈਸ ਉਪਦੇਸ਼ ਜੋ ਮਰਨਾ ਕੋ ਸਾਂਝਾ। ਇਸ ਦਰਬਾਰ ਦੇ ਅੰਦਰ ਤੇ ਸਾਧ ਸੰਗਤ ਕੀਰਤਨ ਹੁੰਦਾ ਹੈ, ਜਿਸ ਹੱਥ ਜੋੜ ਕਰ ਵੇਖਿਆ ਜੋ ਨਾਨਕ ਹੁਕਮ ਰੀਤ ਨਾ ਹੋਏ। ਇੱਕ ਬੜਾ ਗਰੀਬ ਬੰਦਾ ਕੁਰੂਕਸ਼ੇਤਰ ਦੀ ਧਰਤੀ ਦਾ ਰਹਿਣ ਵਾਲਾ ਬਾਈ ਧਾਰ ਦੇ ਰਾਜਿਆਂ ਦੇ ਦਰਬਾਰ ਦੇ ਵਿੱਚ ਜਾਣਾ ਚਾਹੁੰਦਾ ਹੈ। ਪਰ ਪਹਿਰੇਦਾਰ ਨੇ ਪੁੱਛਿਆ, ਤੂੰ ਕੌਣ ਹੈ? ਕਹਿੰਦਾ, ਮੈਂ ਸ਼ੂਦਰ ਹਾਂ। ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਕਹਿੰਦਾ, ਜੇ ਸ਼ੂਦਰ ਹੈ ਤਾਂ ਅੰਦਰਲੇ ਛਤਰੀ ਲੋਕ, ਜੇ ਤੂੰ ਅੰਦਰ ਚੱਲਿਆ ਗਿਆ ਤੇ ਇਹਨਾਂ ਦਾ ਧਰਮ ਘਟਿਆ ਜਾਣਾ, ਮੈਂ ਤੈਨੂੰ ਅੰਦਰ ਨਹੀਂ ਭੇਜਣ ਦੇ ਸਕਦਾ। ਤੇ ਸਾਧ ਸੰਗਤ, ਇੱਕ ਸਿੱਖ ਨੇ ਤੱਕਿਆ, ਗੁੱਟ ਫੜ ਕੇ ਲੈ ਗਿਆ। ਕਹਿਣ ਲੱਗੇ, ਭਲਿਆ, ਉਹ ਬਾਈ ਧਾਰ ਦੇ ਰਾਜਿਆਂ ਦੇ ਦਰਬਾਰ ਦੇ ਅੰਦਰ ਤੇਰੇ ਵਰਗਿਆਂ ਨੂੰ ਜਾਣ ਦੀ ਆਗਿਆ ਨਹੀਂ। ਕਹਿੰਦੇ, ਉਹ ਵੇਖ ਗੁਰੂ ਨਾਨਕ ਦਾ ਦਰਬਾਰ। ਕਹਿੰਦੇ, ਇੱਥੇ ਧੱਕੇ ਨਹੀਂ ਪੈਂਦੇ, ਇੱਥੇ ਜਰਾ ਮਰਜ਼ੀ ਆ ਜੇ, ਗੁਰੂ ਹਿੱਕ ਦੇ ਨਾਲ ਲਾ ਲੈਂਦਾ। ਕਲਗੀਧਰ ਪਾਤਸ਼ਾਹ ਜੀ ਨੇ ਬੜਾ ਪਿਆਰ ਦਿੱਤਾ, ਸਨਮਾਨ ਦਿੱਤਾ। ਇੱਕ ਪੰਗਤ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕਿਆ, ਜੀ ਦੇ ਚਰਨਾਂ ਤੇ ਪਹੁੰਚੇ, ਗੁਰੂ ਪਾਤਸ਼ਾਹ ਜੀ ਦੇ ਸਿੱਖ ਬਣ ਗਏ। ਤੇ ਸਾਰਾ ਕੁਝ ਤੱਕਿਆ। ਤੀਜਾ ਦਰਬਾਰ ਜਿਹੜਾ ਲੱਗਾ ਜੋਗੀਆਂ ਨੇ, ਤੇ ਜੋਗੀਆਂ ਦੇ ਤੇ ਗੁਰੂ ਨੂੰ ਜਦੋਂ ਪਤਾ ਲੱਗਾ, ਜੋਗੀਆਂ ਦਾ ਸਭ ਤੋਂ ਵੱਡਾ ਗੁਰੂ ਹੈ ਮਦਨ ਨਾਥ। ਜਦੋਂ ਇਹਨੂੰ ਪਤਾ ਲੱਗਾ ਨਾ, ਮਦਨ ਨਾਥ ਨੂੰ ਚੜਿਆ ਗੁੱਸਾ। ਆਪਣੇ ਨਾਲ ਦੇ ਸਿੱਖਾਂ ਨੂੰ ਕਹਿਣ ਲੱਗਾ, ਜੋਗੀਆਂ ਨੂੰ ਕਹਿਣ ਲੱਗਾ, ਕਹਿੰਦੇ, ਜੋਗੀਓ, ਕਹਿੰਦਾ, ਕੁਝ ਪਲ ਰੁਕੋ, ਮੈਂ ਚੱਲਿਆ ਗੁਰੂ ਦੇ ਦਰਬਾਰ ਦੇ ਅੰਦਰ। ਕਹਿੰਦਾ, ਮੈਂ ਰਿੱਧੀਆਂ ਸਿੱਧੀਆਂ ਜੰਤਰਾਂ ਮੰਤਰਾਂ ਤੰਤਰਾਂ ਦਾ ਮਾਲਕ ਹਾਂ। ਕਹਿੰਦਾ, ਜਦੋਂ ਮੈਂ ਦਸਵੇਂ ਗੁਰੂ ਦੇ ਦਰਬਾਰ 'ਚ ਗਿਆ ਨਾ, ਕਹਿੰਦਾ, ਤੁਸੀਂ ਸਾਰੇ ਤੱਕੇ ਦਸਵੇਂ ਗੁਰੂ ਦਾ ਸਿਰ ਮੇਰੇ ਕਦਮਾਂ ਤੇ ਝੁਕਿਆ ਹੋਏਗਾ। ਉਹਨੇ ਮਦਨ ਨਾਥ ਤੁਰਿਆ, ਆਪਣੇ ਚੇਲਿਆਂ ਨੂੰ ਨਾਲ ਲੈ ਕੇ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਤੇ ਪਹੁੰਚਿਆ। ਇਹ ਕੀ ਤੱਕਦਾ, ਕੋਈ ਸਵਾਗਤ ਕਰਨ ਵਾਲਾ ਹੀ ਹੈ ਨਹੀਂ ਇੱਥੇ ਤਾਂ, ਪਹਿਰੇਦਾਰ ਹੀ ਕੋਈ ਨਹੀਂ ਖੜਾ। ਤੇ ਜਦੋਂ ਅੰਦਰ ਜਾਂਦਾ ਨਾ, ਇਹਦੇ ਪੰਗਤ ਦੇ ਅੰਦਰ ਧਿਆਨ ਜਾਂਦੀ ਆ, ਬਿਨਾਂ ਵਿਤਕਰੇ ਤੋਂ ਊਚ ਨੀਚ ਅਮੀਰ ਗਰੀਬ ਸਾਰੇ ਇੱਕ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕਦੇ ਆ। ਤੇ ਕੋਲ ਖੜੇ ਸਿੱਖ ਨੂੰ ਆਵਾਜ਼ ਮਾਰਦਾ, ਕਹਿੰਦੇ, ਸਿੱਖਾ, ਆ ਤੇਰੇ ਗੁਰੂ ਨੇ ਬੜਾ ਪਾਪ ਕਮਾਇਆ। ਕਹਿੰਦੇ, ਤੇਰੇ ਗੁਰੂ ਨੇ ਚੰਗਾ ਨਹੀਂ ਕੀਤਾ। ਤੇ ਸਿੱਖ ਕਹਿਣ ਲੱਗਾ, ਕਹਿੰਦੇ, ਜੋਗੀ ਜੀ, ਤੁਹਾਡੀ ਨਿਗਾਹ ਦੇ ਵਿੱਚ ਹੋਏਗਾ ਪਾਪ, ਸਾਡੀ ਨਿਗਾਹ ਦੇ ਅੰਦਰ ਪੁੰਨ ਹੈ। ਕਹਿੰਦੇ, ਬਾਣੀ ਦੇ ਅੰਦਰ ਲਿਖਿਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਉਹ ਮੰਦੇ। ਕਹਿੰਦੇ, ਜੋਗੀ ਜੀ, ਬਾਣੀ ਦੇ ਅੰਦਰ ਲਿਖਿਆ, ਮਾਨਸ ਕੀ ਜਾਤ ਸਭ ਹੈ ਇੱਕੋ ਪਹਿਚਾਨ ਕੋ। ਕਹਿੰਦੇ, ਬਾਣੀ ਤਾਂ ਇੱਥੋਂ ਤੱਕ ਕਹੀ ਜਾਂਦੀ ਆ, ਏਕ ਪਿਤਾ ਏਕਸ ਕੇ ਸਭ ਬਾਰਿਕ। ਤੇ ਜੋਗੀ ਕਹਿਣ ਲੱਗਾ, ਮੈਂ ਤੇਰੀਆਂ ਗੱਲਾਂ ਨਹੀਂ ਸੁਣਦਾ। ਪਾਤਸ਼ਾਹ ਜੀ ਦੇ ਸਾਹਮਣੇ ਗਿਆ, ਜਦੋਂ ਨਿਗਾਹ ਦੇ ਨਾਲ ਨਿਗਾਹ ਟਕਰਾਈ ਨਾ, ਤੇ ਦਰਸ਼ਨ ਦੇਖਤ ਹੀ ਸੁੱਝ ਕੇ ਆਇਆ। ਬਜ਼ੁਰਗ ਅਵਸਥਾ ਹੈ, ਉਹ ਅੱਗੇ ਵਧਿਆ।
ਕਹਿੰਦੇ ਆ ਸਾਡਾ ਜੋ ਵਿੱਚ ਹੈ।
ਹੱਲ ਕੀਤਾ ਬਣਾਈ ਉਸ ਦੀ ਸਵਾਲ ਨੂੰ, ਹੱਲ ਕੀਤਾ ਬਣਾਈ ਉਸ ਦੀ ਸਵਾਲ ਨੂੰ, ਮੰਨਦੇ ਹਾਂ ਅਸੀਂ ਕੋਈ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।